ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਪਿੰਡ ਜਗਤਪੁਰ, ਤਹਿਸੀਲ ਬੰਗਾ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੋਂ ਆਪ ਜੀ ਦੇ ਸਾਹਮਣੇ ਜਿਹੜੀ ਇੱਕ ਕਲਿੱਪ ਬਣਾ ਰਹੇ ਆ, ਇਹਨੂੰ ਬੜੇ ਹੀ ਗੌਰ ਦੇ ਨਾਲ ਦੇਖਣ ਦੀ ਕਿਰਪਾਲਤਾ ਕਰਨੀ ਤੇ ਪਹਿਲਾਂ ਹੀ ਮੈਂ ਬੇਨਤੀ ਕਰ ਦਵਾਂ, ਇਹਨੂੰ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਸ਼ੇਅਰ ਕਰਨੀ। ਇਹਦਾ ਵਿਸ਼ਾ ਹੈਗਾ ਜੀ, ਜਿਵੇਂ ਤੁਸੀਂ ਜਾਣਦੇ ਆ ਕਿ ਅਸੀਂ ਸਾਹਿਬ ਸਤਿਗੁਰੂ ਮਹਾਰਾਜ ਜੀ ਦਾ ਆਗਮਨ ਪੁਰਬ ਇਹਨਾਂ ਦਿਨਾਂ ਦੇ ਵਿੱਚ ਮਨਾ ਰਹੇ ਹਾਂ। ਸਾਡੇ ਵੀ ਅੱਜ ਸਤਿਗੁਰੂ ਮਹਾਰਾਜ ਦੇ ਆਗਮਨ ਪੁਰਬ ਦੇ ਸੰਬੰਧ ਵਿੱਚ ਭੋਗ ਉਪਰੰਤ ਖੁੱਲੇ ਦੀਵਾਨ ਸਜਾਏ ਗਏ ਸਨ। ਤੁਹਾਨੂੰ ਥੋੜਾ ਜਿਹਾ ਆਈਡੀਆ ਹੁੰਦਾ ਹੋਣਾ ਆਲੇ ਦੁਆਲੇ ਲੱਗੇ ਟੈਂਟਾਂ ਤੋਂ, ਸਟੇਜ ਤੋਂ, ਜਿਹਦੇ ਬਾਬਤ ਮੈਂ ਗੱਲ ਕਰਨੀ ਚਾਹੁੰਦਾ ਆ। ਅਸਲ ਮਸਲਾ ਇਹ ਹੈ ਕਿ ਅਸੀਂ ਬਾਬਾ ਗੁਲਾਬ ਸਿੰਘ ਚਮਕੌਰ ਸਾਹਿਬ ਵਾਲੇ, ਤੁਸੀਂ ਸਾਰੇ ਜਾਣਦੇ ਹੋਵੋਗੇ, ਉਹਨਾਂ ਨੂੰ ਅਸੀਂ ਮਹਾਰਾਜ ਜੀ ਦੇ ਆਗਮਨ ਪੁਰਬ ਤੇ ਭੋਗ ਉਪਰੰਤ ਦੀਵਾਨ ਲਈ ਅਸੀਂ ਉਹਨਾਂ ਨੂੰ ਬੁੱਕ ਕੀਤਾ ਸੀ। ਜਿਹੜੀ ਮੇਰੀ ਉਹਨਾਂ ਨਾਲ ਗੱਲ ਹੋਈ ਸੀ, ਉਹ ਅੱਠ ਸਤੰਬਰ ਦੋ ਹਜ਼ਾਰ ਤੇਈ ਨੂੰ ਹੋ ਚੁੱਕੀ ਸੀ। ਉਹਨਾਂ ਦੇ ਨਾਲ ਭੇਟਾ ਅੜਤਾਲੀ ਹਜ਼ਾਰ ਤੈਅ ਹੋ ਚੁੱਕੀ ਸੀ। ਐਡਵਾਂਸ ਪਾਉਣ ਲਈ ਵੀ ਅਸੀਂ ਪੁੱਛਿਆ ਸੀ, ਉਹ ਕਹਿੰਦੇ ਨਹੀਂ, ਐਡਵਾਂਸ ਦੀ ਕੋਈ ਜ਼ਰੂਰਤ ਨਹੀਂ, ਸਾਰੀ ਭੇਟਾ ਜਿਹੜੀ ਅਸੀਂ ਉਸ ਦਿਨ ਆ ਕੇ ਦੀਵਾਨ ਤੇ ਲਵਾਂਗੇ। ਮੈਂ ਵੀਰ ਨੂੰ ਕਹੂੰਗਾ ਕਿ ਮਾੜੇ ਜਿਹੇ ਮੇਰੇ ਫੋਨ ਤੋਂ ਵੀ ਉਹਨਾਂ ਦੇ ਨਾਲ ਜਿਹੜੀ ਕਨਵਰਸੇਸ਼ਨ ਹੋਈ ਆ, ਜੋ ਜੋ ਮੈਨੂੰ ਕਿਹਾ, ਉਹ ਵੀ ਮਾੜੀ ਇਹਨੂੰ ਕਵਰ ਕਰ ਲਿਆ ਜਾਵੇ ਵਿੱਚ। ਅੱਜ ਚੌਵੀ ਦੋ ਦੋ ਹਜ਼ਾਰ ਚੌਵੀ ਉਹਨਾਂ ਦੇ ਨਾਲ ਨਿਸ਼ਚਿਤ ਹੋ ਗਏ ਸੀ। ਬਾਰਾਂ ਤੋਂ ਤਿੰਨ ਵਜੇ ਦਾ ਸਮਾਂ, ਫਿਰ ਉਹ ਬਾਰਾਂ ਤੋਂ ਦੋ ਵਜੇ ਤੱਕ ਦਾ ਉਹਨੇ ਸਮਾਂ ਸਾਡੇ ਨਾਲ ਉਹਨਾਂ ਦਾ ਨਿਸ਼ਚਿਤ ਹੋ ਗਿਆ ਸੀ। ਐਡਰੈਸ ਪਾ ਦਿੱਤਾ ਗਿਆ ਸੀ। ਜਿੰਨੀ ਉਹਨੇ ਭੇਟਾ ਕਹੀ ਸੀ, ਜੋ ਲਿਖ ਕੇ ਕਿਹਾ ਸੀ ਅੜਤਾਲੀ ਹਜ਼ਾਰ, ਮੈਂ ਲਿਖ ਕੇ ਪਾ ਦਿੱਤੀ ਸੀ ਬਈ ਉਹਨਾਂ ਨਾਲ ਹੋਈ ਆ। ਤੇ ਤਿੰਨ ਵਜੇ ਤੋਂ ਮੋਬਾਈਲ ਨੰਬਰ ਮੰਗਿਆ ਸੀ, ਇੱਕ ਮੈਂ ਆਪਣਾ ਦਿੱਤਾ ਸੀ, ਇੱਕ ਪ੍ਰਧਾਨ ਸਾਹਿਬ ਸਰਦਾਰ ਜਰਨੈਲ ਸਿੰਘ ਨੇ ਦਿੱਤਾ ਸੀ ਤੇ ਇੱਕ ਹੈ ਸਾਡੇ ਸਰਵਿਸ ਸ਼ੰਮੀ ਸੈਕਟਰੀ ਸਾਹਿਬ ਕਮੇਟੀ ਦੇ, ਇੱਕ ਉਹਨਾਂ ਦਾ ਨੰਬਰ ਦਿੱਤਾ ਗਿਆ ਸੀ। ਅਸੀਂ ਉਹਨਾਂ ਦੇ ਨਾਲ ਪਿਛਲੇ ਕੁਝ ਦਿਨਾਂ 'ਚ ਵੀ ਰਾਬਤਾ ਕਾਇਮ ਕੀਤਾ, ਪਰ ਗੱਲ ਕੀ ਆ ਕਿ ਉਹ ਅੱਜ ਜਿਹੜਾ ਸਾਡਾ ਜਿਹੜਾ ਅੱਜ ਸਾਡਾ ਸਤਿਗੁਰੂ ਮਹਾਰਾਜ ਜੀ ਦੇ ਆਗਮਨ ਪੁਰਬ ਸੰਬੰਧ ਭੋਗ ਉਪਰੰਤ ਦੀਵਾਨ ਸੀ, ਉਹ ਇੱਥੇ ਆਪਣਾ ਕਰਾਰ ਕਰਕੇ ਨਹੀਂ ਪਹੁੰਚੇ। ਮੈਂ ਉਹਨਾਂ ਨੂੰ ਸਵੇਰ ਤੋਂ ਹੀ ਫੋਨ ਕਰਨਾ ਸ਼ੁਰੂ ਕਰਤਾ। ਜਦੋਂ ਮੇਰੀ ਫੋਨ ਤੇ ਉਹਨਾਂ ਨਾਲ ਇੱਕ ਵਾਰੀ ਗੱਲ ਹੋਈ ਆ ਤੇ ਉਹ ਕਹਿ ਰਹੇ ਜੀ ਅਸੀਂ ਤਾਂ ਤੁਹਾਡੇ ਕੋਲ ਦੋ ਵਜੇ ਆਵਾਂਗੇ, ਤੁਹਾਨੂੰ ਅਸੀਂ ਇੱਕ ਜਥਾ। ਮੈਂ ਕਿਹਾ ਸਾਡੇ ਕੋਲ ਤਾਂ ਅਸੀਂ ਸਰ ਤੁਹਾਨੂੰ ਜਥਾ ਕੀਤਾ, ਕਿਉਂਕਿ ਅਸੀਂ ਇੱਕ ਹੀ ਵਧੀਆ ਜਥਾ ਕਰੀਦਾ, ਮੁੜ ਕੇ ਕੋਈ ਜਥਾ ਨਹੀਂ ਕਰਦੇ। ਕਹਿੰਦੇ ਨਹੀਂ ਜੀ, ਇੱਕ ਮੇਰਾ ਜਥਾ ਆ ਰਿਹਾ ਆ, ਜਦ ਤੇ ਉਹ ਪ੍ਰੋਗਰਾਮ ਲਾਣਗੇ ਮੈਂ ਪਹੁੰਚ ਜਾਵਾਂਗਾ। ਚਲੋ ਸਾਡੀ ਸੰਗਤ ਵਿੱਚ ਰੋਸ ਤਾਂ ਵੱਧ ਗਿਆ, ਪਰ ਕੋਈ ਗੱਲ ਨਹੀਂ, ਕਿਉਂਕਿ ਸਮਾਂ ਸੀ, ਉਹਨਾਂ ਦਾ ਜਥਾ ਆਇਆ, ਉਹਨੇ ਆਪਣਾ ਨਿਭਾਇਆ। ਤੇ ਦੋ ਵਜੇ ਦਾ ਕਰਾਰ ਕਰਨ ਤੋਂ ਬਾਅਦ ਮੈਂ ਉਹਨਾਂ ਨੂੰ ਕਈ ਕਈ ਕਾਲਸ ਕੀਤੀਆਂ ਉੱਥੇ ਹੀ, ਜਥੇ ਤੋਂ ਲੱਗਣ ਤੋਂ ਪਹਿਲਾਂ ਵੀ, ਲੱਗਣ ਦੇ ਸਮੇਂ ਦੇ ਵਿੱਚ ਵੀ ਆਡੀਓ ਵੀ ਪਾਈਆਂ। ਇੱਕ ਤਾਂ ਆਡੀਓ ਉਹਨਾਂ ਨੂੰ ਮੈਂ ਇਹ ਪਾਤੀ ਕਿ ਤੁਸੀਂ ਜਲਦੀ ਕਲੀਅਰ ਕਰੋ ਚੰਦ ਕੁ ਮਿੰਟਾਂ 'ਚ ਤੁਸੀਂ ਆ ਰਹੇ ਕਿ ਨਹੀਂ ਆ ਰਹੇ, ਨਹੀਂ ਤਾਂ ਅਸੀਂ ਤੁਹਾਡੇ ਜਥੇ ਦੇ ਨਾਲ ਇਹਦੇ ਨਾਲ ਸਮਾਪਤੀ ਕਰਕੇ ਜਿਹੜੀ ਅਗਲੀ ਕਾਰਵਾਈ ਆ ਅਸੀਂ ਉਹਨਾਂ ਤੁਹਾਡੇ ਨਾਲ ਬਿਉਂਤਬੰਦੀ ਅਸੀਂ ਕਰੀਏ। ਮਤਲਬ ਕਿਉਂਕਿ ਸਾਰਾ ਰੋਸ ਆ ਉਹਨਾਂ ਤੇ। ਸਾਡੀ ਸੰਗਤ ਅਸੀਂ ਪਿਛਲੇ ਛੇ ਮਹੀਨਿਆਂ ਤੋਂ ਉਹਨਾਂ ਦੇ ਪ੍ਰਚਾਰ ਦੇ ਵਿੱਚ ਲੱਗੇ ਹੋਏ ਆ। ਅਸੀਂ ਸਾਰੀ ਸੰਗਤ ਦੇ ਵਿੱਚ ਸਾਡੇ ਆਲੇ ਦੁਆਲੇ ਨਗਰਾਂ ਦੇ ਵਿੱਚ ਜਿਹੜਾ ਬਣਿਆ ਹੋਇਆ ਪ੍ਰਭਾਵ ਕਿ ਬਾਬਾ ਗੁਲਾਬ ਸਿੰਘ ਆ ਰਿਹਾ, ਬਾਬਾ ਗੁਲਾਬ ਸਿੰਘ ਆ ਰਿਹਾ ਹੈ, ਤੇ ਸਾਨੂੰ ਬੜੀ ਨਿਰਾਸ਼ਾ ਹੋਈ ਆ। ਫਿਰ ਉਹ ਮੈਨੂੰ ਰਿਪਲਾਈ ਪਾਉਂਦੇ ਆ, ਫਿਰ ਮੈਂ ਪਾਉਣਾ ਤੁਸੀਂ ਆ ਰਹੇ ਹੋ। ਇੱਕ ਵਾਰ ਫਿਰ ਕੈਮਰਾ ਤੁਹਾਨੂੰ ਦਿਖਾ ਲਾਂਗੇ, ਆਡੀਓ ਵੀ ਜਿਹੜੀਆਂ ਹੋਈਆਂ ਉਹਨਾਂ ਉਹ ਵੀ ਸਾਮਾ ਦੇਖ ਸੁਣਾ ਦੇਵਾਂਗੇ। ਫਿਰ ਮੈਨੂੰ ਪਾਉਂਦੇ ਆ ਦੋ ਵਜੇ ਪਹੁੰਚਾਂਗੇ ਜੀ, ਦੋ ਵਜੇ ਪਹੁੰਚਾਂਗੇ ਜੀ। ਚਲੋ ਅਸੀਂ ਕਰ ਕਰਾ ਕੇ ਅਸੀਂ ਇਹਦਾ ਆਪਣਾ ਸਮਾਗਮ ਆ, ਸਾਡੀ ਸੰਗਤ ਨੂੰ ਅਸੀਂ ਬੇਨਤੀ ਕਰਕੇ ਅਸੀਂ ਦੋ ਵਜੇ ਤੱਕ ਵੀ ਲੱਗਾ, ਕਿਉਂਕਿ ਸਾਡੇ ਹਰੇਕ ਸਾਲ ਸਮਾਗਮ ਇਦਾਂ ਹੁੰਦਾ ਕਿ ਅਸੀਂ ਬਾਰਾਂ ਤੋਂ ਦੋ ਵਜੇ ਤੱਕ ਸਮਾਪਤੀ ਕਰ ਦੇਈਦੀ ਆ, ਉਸ ਉਪਰੰਤ ਲੰਗਰ ਚਲਾਈਦਾ। ਪਰ ਚਲੋ ਅਸੀਂ ਉਹਨਾਂ ਕਰਕੇ ਦੋ ਵਜੇ ਤੱਕ ਵੀ ਵੇਟ ਕੀਤੀ। ਹੁਣ ਮੇਰੇ ਕੋਲ ਤਿੰਨ ਵੱਜ ਕੇ ਪਚਵੰਜਾ ਮਿੰਟ ਹੋ ਚੁੱਕੇ ਹਨ ਸ਼ਾਮ ਦੇ, ਪੰਜ ਮਿੰਟ ਘੱਟ ਚਾਰ ਵੱਜ ਚੁੱਕੇ ਹਨ, ਹਜੇ ਤੱਕ ਕੋਈ ਰਿਪਲਾਈ ਨਹੀਂ ਆਇਆ ਤੇ ਨਾ ਬਾਬਾ ਗੁਲਾਬ ਸਿੰਘ ਜੀ ਆਪ ਇੱਥੇ ਆਏ ਆ। ਸੋ ਅਸੀਂ ਸਾਰੀ ਜਿੰਨੀ ਪ੍ਰਬੰਧਕ ਕਮੇਟੀ ਆ, ਜਿੰਨੇ ਸਾਡੇ ਨੌਜਵਾਨ ਖੜੇ ਆ, ਜਿੰਨੀ ਸਾਡੀ ਸੰਗਤ ਖੜੀ ਆ, ਅਸੀਂ ਸਾਰਿਆਂ ਤਰਫੋਂ ਤੁਹਾਨੂੰ ਬੇਨਤੀ ਕਰਦਾ ਕਿ ਕਿਤੇ ਵੀ ਇਲਾਕੇ ਸਾਡੇ ਆਲੇ ਦੁਆਲੇ ਪਿੰਡਾਂ 'ਚ ਕਿਤੇ ਵੀ ਆ, ਬਾਬਾ ਗੁਲਾਬ ਸਿੰਘ ਨੂੰ ਨਾ ਬੁਲਾਇਆ ਜਾਵੇ, ਕਿਉਂਕਿ ਉਹਨਾਂ ਨੇ ਇਕੱਲਾ ਸੰਗਤ ਨਿਰਾਦਰ ਨਹੀਂ ਕੀਤਾ, ਸਾਡੇ ਮਹਾਰਾਜ ਨਿਰਾਦਰ ਕੀਤਾ, ਕਿਉਂਕਿ ਅਸੀਂ ਬੜੇ ਹੀ ਚਾਅ ਦੇ ਨਾਲ ਉਹਨਾਂ ਨੂੰ ਕੀਤਾ ਸੀਗਾ ਇਸ ਪ੍ਰੋਗਰਾਮ ਤੇ ਵੀ ਉਹਨਾਂ ਦੇ ਕੋਲ ਗੁਣ ਵਾ, ਉਹਨਾਂ ਨੂੰ ਸੰਗਤ ਸੁਣਦੀ ਆ। ਪਰ ਜੇਕਰ ਸੰਗਤ ਦੇ ਨਾਲ ਆਹੀ ਵਿਵਹਾਰ ਕਰਨਾ ਆ ਤਾਂ ਮੈਨੂੰ ਲੱਗਦਾ ਕਿ ਉਹਨਾਂ ਇਹੋ ਜਿਹਾ ਗੁਲਾਬ ਸਿੰਘ ਬਾਬਾ ਜੀ ਨੂੰ ਕਿਸੇ ਆਲੇ ਦੁਆਲੇ ਸੱਦਣ ਦੀ ਕੋਸ਼ਿਸ਼ ਆਪਾਂ ਨਾ ਕਰੀਏ, ਚੰਗੀ ਗੱਲ ਵਾ। ਸੋ ਮੇਰੀ ਬੇਨਤੀ ਆ, ਜਿੰਨੇ ਵੀ ਜਿੱਥੇ ਵੀ ਇਹ ਵੀਡੀਓ ਪਹੁੰਚਦੀ ਆ, ਸਾਡੀ ਪ੍ਰਬੰਧਕ ਕਮੇਟੀ ਵੱਲੋਂ ਬੇਨਤੀ ਆ ਕਿ ਬਾਬਾ ਗੁਲਾਬ ਸਿੰਘ ਨੂੰ ਕਿਸੇ ਵੀ ਪ੍ਰੋਗਰਾਮ ਤੇ ਸੱਦਣ ਦੀ ਕਿਰਪਾਲਤਾ ਨਾ ਕਰੋ। ਜੋ ਸਾਡੇ ਨਾਲ ਹੋਇਆ, ਅਸੀਂ ਨਹੀਂ ਚਾਹੁੰਦੇ ਕਿ ਆਪਣਾ ਪ੍ਰੋਗਰਾਮ ਤੁਹਾਡਾ ਨਗਰ ਦਾ ਇੰਨੇ ਸਾਲਾਂ ਬਾਅਦ ਆਉਂਦਾ ਆ ਤੇ ਉਹ ਇੰਨੀ ਕੁ ਗਲਤੀ ਕਰਕੇ ਮਾਯੂਸੀ ਦੇ ਵਿੱਚ ਚੱਲ ਜਾਵੇ। ਅਸੀਂ ਸਾਰੀ ਸੰਗਤ, ਸਾਰੇ ਪ੍ਰਬੰਧਕ ਅੱਜ ਇੰਨੀ ਮਾਯੂਸੀ ਦੇ ਵਿੱਚ ਬਤੀਤ ਹੋਇਆ ਸਮਾਂ ਕਿ ਤੁਸੀਂ ਸਮਝ ਨਹੀਂ ਸਕਦੇ ਸਾਡੀ ਤੇ ਕੀ ਬੀਤੀ ਹੋਊਗੀ। ਜਿਹੜਾ ਜਥਾ ਸਾਡੇ ਕੋਲ ਨਹੀਂ ਭੇਜਿਆ ਵੀ, ਸੱਚ ਜਾਣ ਕੇ ਮੰਨੋ ਕਿ ਅਸੀਂ ਸਾਡਾ ਇੱਕ ਵੀ ਪਰਸੈਂਟ ਉਹਨਾਂ ਨੂੰ ਮਨ ਨਹੀਂ ਲੱਗਾ ਸੁਣਨ ਲਈ। ਅਸੀਂ ਫੇਰ ਵੀ ਇਸ ਵਾਸਤੇ ਕਿ ਚਲੋ ਦੋ ਵਜੇ ਵੀ ਆ ਜਾਂਦੇ, ਕੋਈ ਗੱਲ ਨਹੀਂ, ਅਸੀਂ ਸੰਗਤ ਦੀ ਮਿੰਨਤ ਕਰ ਲਾਂਗੇ, ਥੋੜਾ ਪ੍ਰੋਗਰਾਮ ਨੂੰ ਦੋ ਤੋਂ ਚਾਰ ਵਧਾ ਲਾਂਗੇ। ਪਰ ਇੱਕ ਆਖਰ ਤੇ ਇਹੀ ਸਾਰਿਆਂ ਨੂੰ ਬੇਨਤੀ, ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਸਾਰੇ ਹੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਬਾਬਾ ਗੁਲਾਬ ਸਿੰਘ ਹੋਣਾਂ ਨੂੰ ਆਪਣੇ ਇਲਾਕੇ ਦੇ ਵਿੱਚ, ਆਲੇ ਦੁਆਲੇ ਪਿੰਡਾਂ ਦੇ ਜਿੱਥੇ ਵੀ ਸਾਡੀ ਇਹ ਵੀਡੀਓ ਪਹੁੰਚਦੀ ਆ, ਉਹਨਾਂ ਨੂੰ ਕਿਸੇ ਵੀ ਪ੍ਰੋਗਰਾਮ ਤੇ ਨਾ ਬੁਲਾਇਆ ਜਾਵੇ, ਕਿਉਂਕਿ ਉਹਨਾਂ ਨੇ ਕਰਾਰ ਕਰਕੇ, ਜ਼ਬਾਨ ਕਰਕੇ ਸਾਡੇ ਤੋਂ ਮੁੱਕਰ ਗਏ ਆ। ਇਸ ਲਈ ਸਾਡੀ ਤਾਂ ਇਹੀ ਬੇਨਤੀ ਆ, ਜਿੱਥੇ ਤੱਕ ਵੀ ਸਾਡੀ ਵੀਡੀਓ ਪਹੁੰਚੂਗੀ, ਮੈਂ ਦੁਬਾਰਾ ਫੇਰ ਦੱਸ ਦਿੰਦਾ ਆ, ਸ਼੍ਰੀ ਗੁਰੂ ਰਵਿਦਾਸ ਗੁਰਦੁਆਰਾ ਪ੍ਰਬੰਧਕ ਕਮੇਟੀ, ਪਿੰਡ ਜਗਤਪੁਰ ਬਘੌਰਾ, ਤਹਿਸੀਲ ਬੰਗਾ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਨਵਾਂ ਸ਼ਹਿਰ। ਉੱਥੋਂ ਅਸੀਂ ਤੁਹਾਨੂੰ ਵੀਡੀਓ ਬਣਾਉਂਦੇ ਆ ਬਣਾ ਰਹੇ ਆ, ਪਾ ਰਹੇ ਆ। ਜਿੱਥੇ ਵੀ ਪਹੁੰਚਦੀ ਆ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ।
ਆਲੇ ਦੁਆਲੇ ਜਿੰਨੇ ਵੀ ਗਰੁੱਪ ਹੈਗੇ ਆ, ਤਾਂ ਕਿ ਉਹਨਾਂ ਵੱਲੋਂ ਜਿਹੜਾ ਵਰਤਾਰਾ ਕੀਤਾ ਗਿਆ ਆ, ਉਹਨਾਂ ਨੂੰ ਇਸ ਵਰਤਾਰੇ ਦਾ ਕੁਛ ਨਾ ਕੋਈ ਖਮਿਆਜਾ ਜ਼ਰੂਰ ਭੁਗਤਣਾ ਪਵੇ, ਕਿਉਂਕਿ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣੀ ਇਹ ਚੰਗੀ ਗੱਲ ਨਹੀਂ ਹੈਗੀ। ਫਿਰ ਜਾਂ ਤਾਂ ਤੁਸੀਂ ਰਾਬਤਾ ਦੱਸੋ ਵੀ ਅਸੀਂ ਆ ਨਹੀਂ ਸਕਦੇ, ਕੁਝ ਦਿਨ ਪਹਿਲਾਂ ਦੱਸੋ ਭਾਈ, ਅਸੀਂ ਉਹਨਾਂ ਨੂੰ ਸੰਪਰਕ ਕਰਦੇ ਆ। ਜਦੋਂ ਸੰਪਰਕ ਹੋ ਰਿਹਾ, ਹਾਂਜੀ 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 ਲਾਰਾ ਲਾਈ ਜਾ ਰਹੇ ਆ, ਜਿੰਨਾ ਸਾਡਾ ਅੱਜ ਪ੍ਰੋਗਰਾਮ ਦਾ ਨੁਕਸਾਨ ਹੋਇਆ ਆ। ਤਾਂ ਇਹਦੀ ਇਹੀ ਮੈਨੂੰ ਲੱਗਦਾ ਇਹੀ ਭਰਪਾਈ ਆ ਕਿ ਬਾਬਾ ਗੁਲਾਬ ਸਿੰਘ ਨੂੰ ਆਲੇ ਦੁਆਲੇ ਜਿੰਨੇ ਵੀ ਇਲਾਕੇ ਜਿੱਥੇ ਵੀ ਵੀਡੀਓ ਪਹੁੰਚਦੀ ਆ, ਕਿਰਪਾ ਕਰਕੇ ਉਹਨੂੰ ਨਾ ਬੁਲਾਇਆ ਜਾਵੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰਨਾ, ਜਿੱਥੇ ਵੀ ਗਰੁੱਪਾਂ ਜਿੰਨੇ ਵੀ ਤੁਸੀਂ ਪਹੁੰਚਦੀ ਕਰ ਸਕਦੇ ਆ, ਜਰੂਰ ਪਹੁੰਚਦੀ ਕਰਿਓ। ਧੰਨਵਾਦ।